ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ।
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ ਚੋਟੀ ਦੇ ਕਬੱਡੀ ਕੱਪਾਂ ਦੀ ਇਨਫੋਰਮੇਸ਼ਨ ਦੇਣੀ ਹੈ, ਜੋ ਆਪਾਂ ਨੂੰ ਟੀਮਾਂ ਕਲੀਅਰ ਹੋਈਆਂ ਤੇ ਜੋ ਖਿਡਾਰੀ ਖੇਡਣੇ, ਆਪਾਂ ਤੁਹਾਨੂੰ ਦੱਸਦੇ ਆ। ਇਸ ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਕਿਹੜੇ ਕਬੱਡੀ ਕੱਪ ਤੇ ਕਿਹੜੇ ਚੋਟੀ ਦੇ ਅੱਜ ਸੁਪਰਸਟਾਰ ਖੇਡਣਗੇ 15 ਅਗਸਤ 2025 ਨੂੰ। ਪਹਿਲਾ ਜੋ ਖਜੂਰਲਾ ਵਿੱਚ ਕਬੱਡੀ ਕੱਪ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਲੱਖ, ਦੂਜਾ ਇਨਾਮ 81,000। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਚੋਟੀ ਦੀਆਂ ਟੀਮਾਂ ਬਣ ਗਈਆਂ, ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ। ਬਾਕੀ ਤੁਹਾਨੂੰ ਪਲੇਅਰ ਵੀ ਦੱਸਦੇ ਆ ਇੱਥੇ ਕਿਹੜੇ ਕਿਹੜੇ ਪੁੱਜ ਰਹੇ ਆ ਤੇ ਟੀਮਾਂ ਕਿਹੜੀਆਂ ਵਿੱਚ ਖੇਡਣਗੇ। ਅੱਜ ਜੇ ਆਪਾਂ ਗੱਲ ਕਰੀਏ ਜੋ ਖਜੂਰਲੇ ਕਬੱਡੀ ਕੱਪ ਤੇ ਆਲ ਓਪਨ ਦੀਆਂ ਕਲੱਬਾਂ ਜਿਵੇਂ ਖੇਡਣਗੀਆਂ, DAV Jalandhar, Gaggi ਖੀਰਾਂ ਵਾਲੀਆ ਚੋਟੀ ਦੀ ਟੀਮ ਬਣਾ ਕੇ ਲਿਆ ਰਿਹਾ, ਆਜ਼ਾਦ ਕਬੱਡੀ ਕਲੱਬ, SGPC ਤੇ ਇੱਕ ਟੀਮ ਹੋਰ ਬਠਿੰਡੇ ਦੇ ਨਾਂ ਤੇ ਵੀ ਹੋ ਸਕਦੀ ਆ, ਚੋਟੀ ਦੀ ਟੀਮ ਖੇਡੇਗੀ। ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ, ਜਿਵੇਂ ਜਿੰਨੀ ਮਹਿਮਦਵਾਲ, ਰਫੀਕ ਸ਼ਕਰਪੁਰ, ਗੁਲਜ਼ਾਰੀ ਚੱਕ ਸਿਕੰਦਰ, ਗੱਗੀ ਖੀਰਾਂ ਵਾਲੀ ਤੇ ਢੋਲਣ ਡੇਰਕਾ, ਲੰਬੜ ਕਹਾਲਾ, ਸੁਨੀਲ ਦੋਸਾਂਝ, ਮਿੱਠੂ ਚੱਕ ਦੇਸਰਾਜ, ਗੱਗੀ ਚੱਕ ਦੇਸਰਾਜ, ਚੋਟੀ ਦੀ ਪਲੇਅਰ ਇਹ ਚੋਟੀ ਦੇ ਖੇਡਣਗੇ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਮਾਣਕ ਕਬੱਡੀ ਕਲੱਬ ਫਗਵਾੜਾ ਸੂਸਾ, ਇਸ ਵਿੱਚ ਖੇਡੇਗਾ ਅਜ਼ਾਮ ਅਲੀ, ਸ਼ਰੀਫ ਬੱਲੋਵਾਲ, ਨਵੂ ਚੀਮਾ, ਲੱਕੀ ਨਰਸਾਲਾ, ਪਿੰਦਾ ਸੱਜਣਵਾਲ, ਆਸੂ ਲਸਾੜਾ, ਬਾਲਮ ਧੂੜਕੋਟ, ਅੰਮ੍ਰਿਤ ਮਾਧੋਪੁਰ, ਮੋਨੂ ਸਿੰਧੜ, ਸੱਤੂ ਸੁਰਖਪੁਰ ਦਾ ਹਾਲੇ ਪੱਕਾ ਕਲੀਅਰ ਨਹੀਂ, ਜੂਰੀ ਭਗਵਾਨਪੁਰ, ਸਿੰਮਾ ਪਾਤੜ, ਲੰਬੜ ਕਹਾਲਾ, ਗੁਲਜ਼ਾਰੀ ਸੁੰਨੜ। ਇਹ ਚੋਟੀ ਦੀ ਟੀਮ ਖੇਡੇਗੀ ਅੱਜ ਖਜੂਰਲੇ ਦੇ ਕੱਪ ਤੇ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਸਵਰਗਵਾਸੀ ਵਿੱਕੀ ਕਬੱਡੀ ਕਲੱਬ ਸੁਖਪੁਰਾ, ਇਸ ਵਿੱਚ ਖੇਡੇਗਾ ਗੋਸ਼ਾ ਰੌਂਤਾ, ਗੁਰਪ੍ਰੀਤ ਠਿੱਕਰੀਵਾਲ, ਗੱਗੀ ਦੌਧਰ, ਸ਼ਰਮਾ ਮਾਖੇਵਾਲ, ਸੁੱਖੀ ਅਲੀਕਾ, ਕਰਨ ਪੱਖਰਵੱਡ, ਰਾਜਾ ਧੂੜਕੋਟ, ਪੰਮਾ ਪੰਡੋਰੀ, ਵਿਸ਼ਾਲੀ ਠੁੱਲੀਵਾਲ, ਭਿੰਦਾ ਧਨੌਲਾ, ਲਾਲੀ ਧਨੌਲਾ। ਇਹ ਚੋਟੀ ਦੀ ਟੀਮ ਅੱਜ ਖਜੂਰਲੇ ਦੇ ਕੱਪ ਤੇ ਖੇਡੇਗੀ। ਇਸ ਦੇ ਸਪਾਂਸਰ ਹਨ ਜਾਦਾ ਫੌਜੀ, ਛੰਨਾ ਹੈਪੀ ਮਹਿਣਾ, ਜੱਸਾ ਠੁੱਲੀਵਾਲ ਤੇ ਗੌਰਵ ਚੀਮਾ। ਚੋਟੀ ਦੀ ਟੀਮ ਖੇਡੇਗੀ ਇਹ ਵੀ ਖਜੂਰਲੇ ਦੇ ਕੱਪ ਤੇ। ਜੇ ਆਪਾਂ ਗੱਲ ਕਰੀਏ ਜੋ ਈਸੜੂ ਜ਼ਿਲ੍ਹਾ ਲੁਧਿਆਣਾ ਵਿੱਚ ਅੱਜ ਬਹੁਤ ਚੋਟੀ ਦਾ ਵੱਡਾ ਮਹਾਕੁੰਭ ਕਰਵਾਇਆ ਜਾਣਾ ਸੀ 15 ਅਗਸਤ 2025 ਨੂੰ। ਇੱਥੇ 81 61 ਇਨਾਮ ਦਿੱਤਾ ਜਾਣਾ ਸੀ, 81,000 ਤੇ 61,000 ਬੈਸਟਾਂ ਨੂੰ ਮੋਟਰਸਾਈਕਲ ਸੀ। ਤੇ ਅੱਜ ਤਿੰਨ ਬਾਹਰੋਂ ਦੀਆਂ ਟੀਮਾਂ ਵੀ ਬਹੁਤ ਚੋਟੀ ਦੀਆਂ ਬਣੀਆਂ ਸੀ। ਆਪਣੀ ਕਮੇਟੀ ਨਾਲ ਗੱਲਬਾਤ ਹੋਈ ਸੀ। ਪ੍ਰਤਾਪ ਕੰਡਿਆਣਾ ਤੇ ਦੀਪ ਦਬੁਰਜੀ ਨੇ ਵੀ ਇਸ ਕਬੱਡੀ ਕੱਪ ਤੇ ਖੇਡਣਾ ਸੀ। ਹੈਪੀ ਕੰਡਿਆਲ, ਹੈਪੀ ਭਾਂਗਰ, ਧੰਮੂ ਕੋਟ ਸੁਗੀਆ, ਹੋਰ ਵੀ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਖੇਡਣੇ ਸੀ। ਹੁਣ ਇੱਥੇ ਦੀਪ ਦਬੁਰਜੀ ਤੇ ਪ੍ਰਤਾਪ ਕੰਡਿਆਣਾ ਨਹੀਂ ਖੇਡੇਗਾ ਕਿਉਂਕਿ ਮੇਲਾ ਕੈਂਸਲ ਹੋ ਗਿਆ ਮੀਂਹ ਕਾਰਨ, ਤੇ ਹੁਣ ਉੱਥੇ ਖਜੂਰਲੇ ਖੇਡ ਸਕਦੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।